Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਕੋਈ ਉੱਪਰੀ ਵਾਧਾ, ਜਿੱਦਾਂ ਕੋਈ ਉੱਪਰੀ ਕੋਈ ਕਸਰ ਹੋ ਜਾਂਦੀ ਹੈ, ਜਦੋਂ ਇਹ ਕਸਰ ਹੁੰਦੀ ਹੈ ਤਾਂ ਤੁਹਾਡੀ ਛਾਤੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਆ ਔਰ ਕਈਆਂ ਦੇ ਛਾਤੀ 'ਚ ਦਰਦ ਹੁੰਦਾ ਆ, ਕਈਆਂ ਦੇ ਢਿੱਡ ਵਿੱਚ ਦਰਦ ਹੁੰਦਾ ਆ ਔਰ ਕਈ ਲੋਕਾਂ ਦੇ ਜ਼ਿਆਦਾ ਸਿਰ ਨੂੰ ਦਰਦ ਹੁੰਦਾ ਆ। ਜੇ ਤੁਹਾਨੂੰ ਇਹ ਵੀ ਸਮੱਸਿਆ ਇੱਦਾਂ ਦੀ ਕੋਈ ਉੱਪਰੀ ਵਾਧਾ ਦੇ ਨਾਲ ਹੈ ਤਾਂ ਉਹਦੇ ਵਾਸਤੇ ਅੱਜ ਤੁਹਾਨੂੰ ਇੱਕ ਢਾਲਾ ਦੇਣ ਜਾ ਰਿਹਾ ਹਾਂ, ਜਿਹੜਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਸੁਣ ਲੈਣਾ, ਕਿਉਂ ਕਰਕੇ ਇਹਦੇ ਨਾਲ ਤੁਹਾਨੂੰ ਪੂਰੀ ਗੱਲ ਸਮਝ ਆ ਜਾਣੀ ਆ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉੱਪਰੀ ਵਾਧਾ ਦਾ ਜਿਹੜਾ ਹੱਲ ਕਰਨ ਵਾਸਤੇ ਜਿਹੜਾ ਇਹ ਢਾਲਾ ਤੁਹਾਨੂੰ ਮੈਂ ਅੱਜ ਦੇਣ ਜਾ ਰਿਹਾ। ਦੋਸਤੋ, ਹੁੰਦਾ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਜਿਹੜੀਆਂ ਪ੍ਰੋਬਲਮ ਵੱਧਦੀਆਂ ਜਾ ਰਹੀਆਂ, ਕਸਰ ਹੋਣੀ, ਕਿਸੇ ਨੂੰ ਕੋਈ ਕੋਈ ਚੀਜ਼ ਚਿੰਬੜ ਗਈ, ਕੋਈ ਕਿਸੇ ਨੇ ਲਗਾ ਤੀ ਜਾਂ ਕੋਈ ਕੋਈ ਹੋਰ ਪ੍ਰੋਬਲਮ ਖੜੀ ਹੋ ਗਈ ਕਿਸੇ ਪਾਸੋਂ, ਜਾਂ ਕੋਈ ਨਾ ਕੋਈ ਦਿੱਕਤ ਤੁਹਾਨੂੰ ਹੋ ਗਈ। ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਪਰੇਸ਼ਾਨੀ ਹੈ ਉਹ ਵੱਧ ਜਾਂਦੀ ਹੈ, ਵੱਧਦੀ ਵੱਧਦੀ ਸਾਨੂੰ ਬੜੀ ਦਿੱਕਤ ਪਰੇਸ਼ਾਨੀ ਕ੍ਰੀਏਟ ਕਰ ਦਿੰਦੀ ਹੈ। ਜਿੱਦਾਂ ਹੁਣ ਤੁਹਾਨੂੰ ਕੋਈ ਸਿਰ ਦੁਖਦਾ, ਤੁਸੀਂ ਗਏ ਕਿਤੋਂ ਰਸਤੇ ਤੋਂ ਚਲੇ ਗਏ, ਰਸਤੇ ਤੋਂ ਨਿਕਲੇ, ਚੌਰਾਹੇ ਤੋਂ ਨਿਕਲੇ, ਜਾਂ ਕੋਈ ਇੱਦਾਂ ਦਾ ਕੋਈ ਮੱਸਿਆ ਵਾਲਾ ਦਿਨ ਹੋ ਹੁੰਦਾ ਆ ਜਾਂ ਪੁੰਨਿਆ ਵਾਲਾ ਦਿਨ ਹੁੰਦਾ ਹੈ, ਜਦੋਂ ਇਹਨਾਂ ਦੇ ਵਿੱਚ ਦਿੱਕਤ ਹੁੰਦੀ ਹੁੰਦੀ ਹੈ। ਜ਼ਿਆਦਾਤਰ ਸਾਨੂੰ ਚੌਰਾਹਿਆਂ ਤੋਂ ਜਾਂ ਫਿਰ ਕੋਈ ਵੀ ਸ਼ਮਸ਼ਾਨ ਘਾਟ ਦੇ ਲਾਗਿਓਂ ਨਹੀਂ ਗੁਜ਼ਰਨਾ ਚਾਹੀਦਾ। ਜਾਂ ਤਸੋਂ ਜਾਂ ਲੜ ਇਹ ਜਦੀ ਜਿਹੜੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਜ਼ਿਆਦਾਤਰ ਲੜਕੀਆਂ ਨੂੰ ਜਾਂ ਔਰਤਾਂ ਨੂੰ ਬਹੁਤ ਹੁੰਦੀ ਹੈ ਕਿ ਕਈ ਵਾਰ ਕੀ ਹੁੰਦਾ ਹੈ, ਕਈ ਔਰਤਾਂ ਨੂੰ ਮਹੀਨਾ ਆਇਆ ਹੁੰਦਾ ਆ ਜਾਂ ਕੋਈ ਮਹੀਨੇ ਦੇ ਵਿੱਚ ਲੜਕੀ ਕੋਈ ਜਾਂ ਔਰਤ ਕੋਈ ਉੱਧਰ ਦੀ ਨਿਕਲ ਗਈ, ਸ਼ਮਸ਼ਾਨ ਵੱਲ ਦੀ ਨਿਕਲ ਗਈ, ਚੌਰਾਹੇ ਤੋਂ ਦੀ ਨਿਕਲ ਗਈ, ਤਾਂ ਇਹ ਜਿਹੜੀ ਕਸਰ ਆ ਇਹ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਦੀ ਹੁੰਦੀ ਹੈ। ਇਹ ਆਮ ਨਹੀਂ, ਬਹੁਤ ਲੋਕਾਂ ਨੂੰ ਇਹ ਚੀਜ਼ ਲੇਡੀਜ਼ ਨੂੰ ਜ਼ਿਆਦਾ ਇੱਥੋਂ ਪ੍ਰੋਬਲਮ ਹੁੰਦੀ ਹੈ ਔਰ ਵੱਧਦੀ ਵੱਧਦੀ ਇਹ ਪ੍ਰੋਬਲਮ ਬਹੁਤ ਇੰਨੀ ਕੁ ਵੱਧ ਜਾਂਦੀ ਕਿ ਦਿੱਕਤ ਇੰਨੀ ਖੜ੍ਹੀ ਕਰ ਦਿੰਦੀ ਆ। ਅਤੇ ਜਦੋਂ ਜ਼ਿਆਦਾਤਰ ਕੀ ਇੱਕ ਇਸ ਚੀਜ਼ ਨਾਲ ਹੁੰਦੀ ਹੈ। ਦੂਜੀ ਗੱਲ ਇਹ ਹੈ ਕਿ ਜਦੋਂ ਆਪਾਂ ਰਸਤੇ 'ਚੋਂ ਚੁਰਾਹੇ ਤੋਂ ਲੰਘਦੇ ਆ, ਕੋਈ ਆਪਣੇ ਜਿਹੜੀ ਲੜਕੀਆਂ ਅੱਜ ਕੱਲ੍ਹ ਦੀਆਂ ਵਾਲ ਖੁੱਲ੍ਹੇ ਛੱਡ ਕੇ ਚੱਲਦੀਆਂ ਆ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖ ਲਈਓ ਕਿ ਉੱਥੋਂ ਤੁਸੀਂ ਜਦੋਂ ਵੀ ਕੋਈ ਮੱਸਿਆ ਜਾਂ ਪੁੰਨਿਆ ਦਾ ਦਿਨ ਹੁੰਦਾ ਜਾਂ ਕੋਈ ਸਿਖਰ ਦੁਪਹਿਰਾ ਹੁੰਦਾ, ਜਦੋਂ ਵੀ ਤੁਸੀਂ ਚੁਰਾਹੇ ਤੋਂ ਲੰਘਣਾ, ਕੋਈ ਤੁਹਾਡਾ ਕੋਈ ਬਾਲ ਬੂਲ ਖੁੱਲ੍ਹੇ ਨਹੀਂ ਹੋਣੇ ਚਾਹੀਦੇ, ਗੁੱਤ ਕੀਤੀ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਉੱਥੋਂ ਇੱਦਾਂ ਲੰਘਦੇ ਹੋ ਬਾਲ ਖੁੱਲ੍ਹੇ ਕਰਕੇ, ਤਾਂ ਉਦੋਂ ਇਹ ਪ੍ਰੋਬਲਮ ਤੁਹਾਨੂੰ ਆਉਣੀ ਆਉਣੀ ਆ। ਜਾਂ ਫਿਰ ਜਦੋਂ ਇਹ ਲੰਘਦੇ ਆ, ਧਿਆਨ ਨਾਲ ਦੇਖ ਕੇ ਲੰਘਣਾ। ਜਦੋਂ ਮੰਨ ਲਓ ਤੁਸੀਂ ਕੋਈ ਮੱਸਿਆ ਪੁੰਨਿਆ ਵਾਲੇ ਦਿਨ ਤੁਸੀਂ ਜਾਂਦੇ ਹੋ, ਉਹਦੇ ਆਪਣੇ ਨਾਲ ਇੱਕ ਨਿੰਬੂ ਰੱਖ ਕੇ ਚੱਲਿਆ ਕਰੋ। ਉਹਦੇ ਨਾਲ ਕੀ ਹੁੰਦਾ ਆ, ਕੋਈ ਕੋਈ ਬੁਰੀ ਚੀਜ਼ ਸਾਡੇ ਨਾਲ ਘਰ ਦੇ ਵਿੱਚ ਨਹੀਂ ਆਉਂਦੀ ਅਤੇ ਨਾ ਹੀ ਸਾਨੂੰ ਉਹ ਕੋਈ ਨੁਕਸਾਨ ਪਹੁੰਚਾ ਪਾਉਂਦੀ ਹੈ। ਜੇ ਤੁਸੀਂ ਇਸ ਚੀਜ਼ ਨੂੰ ਧਿਆਨ ਰੱਖ ਲਓਗੇ ਤਾਂ ਫਿਰ ਤੁਹਾਨੂੰ ਇਸ ਤੋਂ ਰਾਹਤ ਤਾਂ ਆਰਾਮ ਨਾਲ ਮਿਲ ਜਾਣੀ ਆ, ਕੋਈ ਖਤਰੇ ਵਾਲੀ ਗੱਲ ਨਹੀਂ ਹੋਣੀ। ਕਿਉਂ ਕਰਕੇ ਇਹ ਜਿਹੜੀਆਂ ਚੀਜ਼ਾਂ ਪਹਿਲਾਂ ਤਾਂ ਇਹ ਸਮਝ ਹੀ ਨਹੀਂ ਆਉਂਦੀਆਂ, ਸਾਲ ਸਾਲ ਦੋ ਦੋ ਸਾਲ ਨਿਕਲ ਜਾਂਦੇ ਆ। ਜਦੋਂ ਸਮਾਂ ਲੰਮਾ ਪੈ ਜਾਂਦਾ ਫਿਰ ਜਾ ਕੇ ਪਤਾ ਲੱਗਦਾ ਕਿ ਬਈ ਬੰਦੇ ਨੂੰ ਕੋਈ ਕਸਰ ਹੋਈ ਆ। ਪਹਿਲਾਂ ਅਸੀਂ ਦਵਾਈਆਂ ਦੇ ਵਿੱਚ ਹੀ ਇੰਨਾ ਖਰਚਾ ਕਰ ਦਿੰਦੇ ਹਾਂ ਕਿ ਬਹੁਤ ਜ਼ਿਆਦਾ ਸਾਨੂੰ ਸਮਝ ਹੀ ਨਹੀਂ ਆਉਂਦੀ। ਫਿਰ ਜਦੋਂ ਸਮਝ ਆਉਂਦੀ ਹੈ, ਜਦੋਂ ਆਪਾਂ ਦਵਾਈਆਂ ਲੈ ਕੇ ਸਾਰਾ ਕੁਛ ਥੱਕ ਹਾਰ ਕੇ ਬੈਠ ਜਾਂਦੇ ਹਾਂ, ਫਿਰ ਜਦੋਂ ਸਾਨੂੰ ਪਤਾ ਲੱਗਦਾ ਤਾਂ ਉਦੋਂ ਤੱਕ ਸਮਾਂ ਬਹੁਤ ਨਿਕਲ ਜਾਂਦਾ। ਫਿਰ ਹੁੰਦਾ ਇਹਦੇ ਨਾਲ ਕੀ ਹੈ ਕਿ ਸਾਨੂੰ ਆਰਾਮ ਹੀ ਨਹੀਂ ਆਉਂਦਾ। ਫਿਰ ਜਿੱਥੇ ਮਰਜ਼ੀ ਭੱਜ ਲਈਏ, ਕੋਈ ਕਿਤੋਂ ਆਰਾਮ ਆ ਨਹੀਂ ਪਾਉਂਦਾ। ਕਿਉਂ ਕਰਕੇ ਚੀਜ਼ ਜਿਹੜੀ ਹੁੰਦੀ ਹੈ, ਜਿਹਨੇ ਕੋਈ ਆਪਣੇ ਘਰ ਜਿਹੜਾ ਘਰ ਬਣਾ ਲੈਂਦੀ ਹੈ, ਫਿਰ ਉਹ ਛੇਤੀ ਜਾਂਦੀ ਨਹੀਂ, ਉਹ ਨਾ ਉਹਨੂੰ ਹਿਲਾ ਸਕਦਾ ਕੋਈ। ਫਿਰ ਜਦੋਂ ਕੋਈ ਹਿਲਾਉਣ ਦੀ ਕੋਸ਼ਿਸ਼ ਕਰਦਾ, ਕੋਈ ਮਾੜਾ ਧੀੜਾ ਹੋਵੇ, ਅਗਲੀਆਂ ਉਹਨੂੰ ਪੁੱਠਾ ਕਰ ਦਿੰਦੀਆਂ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਆ, ਇਹਨਾਂ ਤੋਂ ਬਚਣ ਲਈ ਬਹੁਤ ਉਪਰਾਲੇ ਵੀ ਕਰਨੇ ਪੈਂਦੇ ਆ, ਬਹੁਤ ਮੁਸ਼ੱਕਤਾਂ ਕਰਨੀਆਂ ਪੈਂਦੀਆਂ। ਕੋਈ ਇਹ ਆਮ ਗੱਲ ਨਹੀਂ ਹੁੰਦੀ, ਕੋਈ ਛੋਟੀ ਮੋਟੀ ਗੱਲ ਨਹੀਂ ਹੋ ਜਾਂਦੀ। ਜਦੋਂ ਹੁੰਦੀ ਹੈ ਤਾਂ ਬਹੁਤ ਵੱਡਾ ਇਸ਼ੂ ਬਣ ਜਾਂਦਾ ਆ। ਇਸ ਚੀਜ਼ ਦਾ ਧਿਆਨ ਰੱਖ ਲਿਆ ਕਰੋ, ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਝਾਇਆ ਕਰੋ, ਕਿਉਂ ਕਰਕੇ ਬੱਚੇ ਨਹੀਂ ਜ਼ਿਆਦਾਤਰ ਸਮਝਦੇ, ਫਿਰ ਇਹ ਦਿੱਕਤਾਂ ਹੁੰਦੀਆਂ ਆ। ਹੁਣ ਤੁਸੀਂ ਸਾਰੀ ਗੱਲਾਂ ਦੀ ਇੱਕ ਹੁਣ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ, ਆਹ ਜਿਹੜਾ ਢਾਲਾ ਆ, ਤੁਸੀਂ ਜੇ ਚੀਜ਼ਾਂ ਤੁਹਾਨੂੰ ਹੈ ਪ੍ਰੋਬਲਮ ਕਿਸੇ ਬੱਚੇ ਨੂੰ ਹੋ ਗਈ ਜਾਂ ਦਿੱਕਤ ਹੋ ਗਈ ਆ, ਫਿਰ ਉਹ ਤੋਂ ਬਚਣਾ ਕਿੱਦਾਂ ਆ, ਕਰਨਾ ਕੀ ਆ, ਤੁਸੀਂ ਹੱਲ ਤੁਹਾਨੂੰ ਦੱਸਣ ਲੱਗੇ ਆ। ਇਹ ਢਾਲਾ ਕਿੱਦਾਂ ਵਰਤਣਾ, ਤੁਸੀਂ ਕੀ ਕਰਨਾ ਆ, ਜਦੋਂ ਸ਼ਨੀਵਾਰ ਵਾਲੇ ਦਿਨ, ਇਸ ਢਾਲਾ ਸ਼ਨੀਵਾਰ ਤੋਂ ਸ਼ੁਰੂ ਕੀਤਾ ਜਾਂਦਾ ਆ, ਠੀਕ ਹੈ ਜੀ। ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ ਤੁਸੀਂ ਕੀ ਕਰਨਾ ਆ, ਜਦੋਂ ਤੁਸੀਂ ਘਰ ਦੇ ਵਿੱਚ ਆਟਾ ਆਪਣਾ ਗੁੰਨਦੇ ਹੋ, ਘਰ ਦੀ ਰੋਟੀ ਬਣਾਉਣ ਵਾਸਤੇ ਥੋੜ੍ਹਾ ਜਿਹਾ ਆਟਾ ਕੱਢ ਲੈਣਾ, ਜਿਹੜਾ ਗੁੰਨਿਆ ਹੋਇਆ ਆਟਾ, ਉਹ ਜੇ ਉਹਦੀਆਂ ਸਿਰਫ ਤਿੰਨ ਗੋਲੀਆਂ ਛੋਟੀਆਂ ਛੋਟੀਆਂ ਕਰ ਲੈਣੀਆਂ, ਤਿੰਨ ਗੋਲੀਆਂ ਕਰ ਲੈਣੀਆਂ। ਅਤੇ ਉਹ ਜਿਹੜੀਆਂ ਤਿੰਨ ਗੋਲੀਆਂ ਆ, ਉਹਦੇ ਵਿੱਚੋਂ ਤੁਸੀਂ ਕੀ ਕਰਨਾ, ਜਿਹੜੀ ਪਹਿਲੀ ਗੋਲੀ ਆ, ਪਹਿਲੀ ਗੋਲੀ ਜਦੋਂ ਜਿਹਨੂੰ ਪ੍ਰੋਬਲਮ ਪਈ ਹੋਵੇ, ਜਿਹਦੇ ਦਰਦ ਹੁੰਦਾ ਹੋਵੇ, ਉਹਨੂੰ ਕੀ ਕਰਨਾ, ਇੱਕ ਗੋਲੀ ਤੁਸੀਂ ਲੈ ਕੇ ਜਿਹੜੀ ਉਹਦੀ ਧੁੰਨੀ ਆ, ਠੀਕ ਹੈ, ਉਹਦੀ ਧੁੰਨੀ ਦੇ ਕੋਲੋਂ ਜਿਹੜੀ ਗੋਲੀ ਹੈ, ਇੱਕ ਆਟੇ ਦੀ ਗੋਲੀ ਹੈ, ਉਹ ਲੈ ਕੇ ਤੁਸੀਂ ਉਹਦੇ ਤੋਂ ਸੱਤ ਵਾਰ ਘੁਮਾ ਲੈਣੀ ਆ, ਠੀਕ ਹੈ। ਸੱਤ ਵਾਰ ਉਹਦੇ ਸਿਰ ਉਹਦੇ ਉੱਤੋਂ ਦੀ ਘੁਮਾ ਲੈਣੀ ਆ, ਜਿਹੜੀ ਉਹਦੀ ਧੁੰਨੀ ਆ। ਧੁੰਨੀ ਤੋਂ ਘੁਮਾਉਣ ਤੋਂ ਬਾਅਦ ਘੁਮਾ ਲੈਣੀ ਆ ਗੋਲੀ। ਉਸ ਤੋਂ ਬਾਅਦ ਜਿਹੜੀ ਉਹ ਗੋਲੀ ਹੋਣੀ ਆ, ਸੱਤ ਵਾਰ ਘੁਮਾਉਣ ਤੋਂ ਬਾਅਦ ਤੁਸੀਂ ਬਾਬੇ ਭੈਰੋ ਦਾ ਨਾਂ ਲੈਣਾ ਆ। ਮੰਤਰ ਤੁਸੀਂ ਕੀ ਬੋਲਣਾ ਆ? ਓਮ ਕਾਲ ਭੈਰਵਾਏ ਨਮਾ, ਬਸ ਇੰਨੀ ਗੱਲ ਬੋਲਣੀ ਆ। ਜਦੋਂ ਇਹ ਮੰਤਰ ਤੁਸੀਂ ਸੱਤ ਜਾਂ ਸੱਤ ਵਾਰ, ਗਿਆਰਾਂ ਵਾਰ, ਇੱਕੀ ਵਾਰ, ਜਿੰਨਾ ਬੋਲ ਸਕਦੇ ਹੋ ਉਨਾ ਬੋਲ ਸਕਦੇ ਹੋ, ਕੋਈ ਦਿੱਕਤ ਨਹੀਂ। ਬੋਲ ਕੇ ਤੁਸੀਂ ਉਹ ਜਿਹੜੀ ਗੋਲੀ ਹੈ ਉਹ ਸਾਈਡ ਤੇ ਰੱਖ ਲੈਣੀ ਆ। ਫਿਰ ਤੁਸੀਂ ਦੂਸਰੀ ਗੋਲੀ ਚੁੱਕਣੀ ਹੈ, ਉਸੇ ਤਰ੍ਹਾਂ ਤੁਸੀਂ ਧੁੰਨੀ ਤੋਂ ਲੈ ਧੁੰਨੀ ਤੋਂ ਸ਼ੁਰੂ ਹੋ ਜਾਣਾ, ਧੁੰਨੀ ਤੋਂ ਲੈ ਕੇ ਆਪਣੀ ਛਾਤੀ ਤੱਕ ਘੁਮਾ ਦੇਣੀ ਆ ਗੋਲੀ ਨੂੰ। ਉਹ ਪੁੱਠੇ ਜਿੱਦਾਂ ਉਤਾਰਾ ਆਪਾਂ ਕਰਦੇ ਹਾਂ, ਉੱਦਾਂ ਧੁੰਨੀ ਤੋਂ ਲੈ ਕੇ ਛਾਤੀ ਤੋਂ ਘੁਮਾਈ ਜਾਣੀ ਆ। ਦੂਸਰੀ ਗੋਲੀ ਜਿਹੜੀ ਹੁੰਦੀ ਹੈ ਉਹਨੂੰ ਇੱਦਾਂ ਤੁਸੀਂ ਸੱਤ ਵਾਰ ਪੁੱਠਾ ਘੁਮਾ ਲੈਣਾ। ਪੁੱਠਾ ਘੁਮਾਉਣ ਤੋਂ ਬਾਅਦ ਐਸੇ ਤਰੀਕੇ ਨਾਲ ਬਾਬੇ ਭੈਰੋ ਦਾ ਨਾਂ ਲੈ ਦੇਣਾ, ਮੰਤਰ ਲੈ ਬੋਲ ਦੇਣਾ। ਮੰਤਰ ਬੋਲ ਕੇ ਤੁਸੀਂ ਉਹ ਜਿਹੜੀ ਗੋਲੀ ਹੈ ਉਹਨੂੰ ਉਹਨੂੰ ਵੀ ਉਹਦੇ ਨਾਲ ਪਹਿਲੀ ਗੋਲੀ ਦੇ ਨਾਲ ਤੁਸੀਂ ਰੱਖ ਦੇਣੀ ਆ, ਠੀਕ ਹੈ ਜੀ। ਜਦੋਂ ਫਿਰ ਤੀਸਰੀ ਗੋਲੀ ਚੱਕਣੀ ਆ, ਤੀਸਰੀ ਗੋਲੀ ਵੀ ਤੁਸੀਂ ਉਸੇ ਤਰ੍ਹਾਂ ਚੱਕ ਕੇ ਉਹ ਧੁੰਨੀ ਤੋਂ ਸ਼ੁਰੂ ਹੋ ਕੇ ਫਿਰ ਉਹਨੂੰ ਸਿਰ ਤੱਕ ਲੈ ਜਾਣਾ, ਜਿਹੜਾ ਸਿਰ ਦਾ ਉੱਪਰਲਾ ਹਿੱਸਾ ਥੋੜ੍ਹਾ ਜਿਹਾ ਪੋਰ ਆ, ਉਹਦੇ ਉੱਤੋਂ ਦੀ ਘੁਮਾ ਕੇ ਇੰਨੇ ਹਿੱਸੇ ਤੋਂ ਥੱਲਿਓਂ ਸੱਤ ਵਾਰ ਇੱਦਾਂ ਪੁੱਠੀ ਘੁਮਾ ਲੈਣੀ ਆ। ਐਂਡ ਤੇ ਬਾਬੇ ਭੈਰੋ ਦਾ ਮੰਤਰ ਬੋਲ ਕੇ ਫਿਰ ਉਸ ਗੋਲੀ ਨੂੰ ਤੁਸੀਂ ਚੁੱਕ ਲੈਣਾ। ਉਹ ਤਿੰਨੋਂ ਗੋਲੀਆਂ ਨੂੰ ਕੀ ਕਰਨਾ, ਤੁਸੀਂ ਇੱਕ ਲਿਫਾਫਾ ਲੈ ਕੇ ਲਿਫਾਫੇ ਦੇ ਵਿੱਚ ਪਾ ਲੈਣੀਆਂ ਉਹ ਜਿਹੜੀਆਂ ਗੋਲੀਆਂ। ਉਹਨਾਂ ਗੋਲੀਆਂ ਨੂੰ ਫਿਰ ਤੁਸੀਂ ਕੀ ਕਰਨਾ, ਜਦੋਂ ਕੋਈ ਤੁਹਾਡੇ ਘਰ ਤੋਂ ਨੇੜੇ ਜਾਂ ਕੋਈ ਥੋੜ੍ਹਾ ਜਿਹਾ ਦੂਰ ਕੋਈ ਕਚਰਾ ਹੋਵੇ, ਕੂੜਾ ਹੋਵੇ ਜਾਂ ਕੋਈ ਗੰਦਾ ਕੋਈ ਨਾਲਾ ਹੋਵੇ, ਉੱਥੇ ਜਾ ਕੇ ਤੁਸੀਂ ਉਹ ਜਿਹੜੀਆਂ ਤਿੰਨ ਗੋਲੀਆਂ ਆ ਸੁੱਟ ਦੇਣੀਆਂ। ਜਦੋਂ ਸੁੱਟ ਦਿੱਤਾ ਤੁਸੀਂ, ਇਸੇ ਤਰ੍ਹਾਂ ਤੁਸੀਂ ਇਹ ਤਿੰਨ ਵਾਰ ਕਰਨਾ, ਤਿੰਨ ਸ਼ਨੀਵਾਰ ਕਰ ਲੈਣਾ, ਤਿੰਨ ਗੋਲੀਆਂ ਤਿੰਨ ਸ਼ਨੀਵਾਰ ਕਰ ਲੈਣੀਆਂ ਬਾਬੇ ਭੈਰੋ ਦਾ ਨਾਂ ਲੈ ਕੇ। ਤੁਹਾਨੂੰ ਜਿਹੜੀ ਵੀ ਦਿੱਕਤ ਪਰੇਸ਼ਾਨੀ ਕਸਰ ਹੈ, ਪ੍ਰੋਬਲਮ ਆ, ਉਹ ਸਾਰੀ ਠੀਕ ਹੋ ਜਾਏਗੀ। ਇਹ ਤੁਸੀਂ ਵਰਤ ਕੇ ਦੇਖਿਓ, ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਢਾਲਾ ਆ, ਇਹ ਬਹੁਤ ਜ਼ਬਰਦਸਤ ਢਾਲਾ ਆ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।